ਨਿਕਾਸੀ ਦਾ ਜਿਹੜਾ ਪ੍ਰਬੰਧ ਸੀ, ਉਹ ਪ- ਪਾਈਪਾਂ ਖਾਲੀ ਭਾਲਦੇ ਐ, ਉਹਦਾ ਕਰਕੇ ਨਹੀਂ ਭੱਜ ਅ, ਠੀਕ ਹੋਇਆ, ਉਹ ਭੱਜ ਗਏ। ਅਸੀਂ ਉਦੋਂ ਬਾਅਦ ਪ੍ਰਧਾਨ ਜੀ ਨੂੰ ਫੇਰ ਵੀ ਕਹਿੰਦੇ ਰਹੇ ਵੀ ਇਹਦਾ ਕੋਈ ਪ੍ਰੋਪਰ ਹੱਲ ਲੱਭੋ ਜੀ, ਆਪਾਂ ਪੈਂਤੀ ਲਾ ਕੇ ਜਾਂ ਇਹਦਾ ਤੁਰੰਤ ਹੱਲ ਜਿਹੜਾ ਪ੍ਰੀਤ ਨਗਰ ਦਾ ਹੈ, ਉਹ ਹੱਲ ਆਪਾਂ ਕਰੀਏ। ਉਦੋਂ ਸਾਰੇ ਮੈਂਬਰ ਬੈਠੇ ਸੀ, ਅਸੀਂ ਇਕੱਠੇ ਵੀ ਹੋਏ ਸੀ, ਵਾਰਡ ਵਾਸੀ ਵੀ ਸੀਗੇ, ਮੈਂਬਰ ਅਸੀਂ ਚਾਰ ਪੰਜ ਸੀ। ਉਹਦੇ ਵੀ ਪ੍ਰਧਾਨ ਜੀ ਨੇ ਟਾਈਮ ਲੈਤਾ ਸੀਗਾ। ਉਹ ਕੁਛ ਕਾਰਨਾਂ ਕਰਕੇ ਥੋੜਾ ਜਿਹਾ ਗੱਡੀਆਂ ਲੇਟ ਹੋ ਗਈਆਂ। ਗੱਡੀਆਂ ਦਾ ਕਰਕੇ ਜਿਹੜੀਆਂ ਇਹ ਜੈਟਿੰਗ ਮਸ਼ੀਨਾਂ ਨੇ ਸਫਾਈ ਵਾਲੀਆਂ, ਉਹਨਾਂ ਵਾਸਤੇ ਦੋ ਮਸ਼ੀਨਾਂ ਵਾਸਤੇ ਕਿਹਾ ਸੀਗਾ ਵੀ ਇੱਕ ਤਾਂ ਕਿਟਜੀ ਸਕੂਲ ਤੋਂ ਲੈ ਕੇ ਪ੍ਰੀਤ ਨਗਰ ਜਿਹੜਾ ਹੈਗਾ ਹੈ, ਇੱਕ ਛੋਟੀ ਮਾਨਸਾ ਜਿਹੜਾ ਰੋਡ ਹੈ, ਇੱਕ ਕ- ਆਪਣਾ ਕਾਲਜ ਰੋਡ ਹੈ, ਇੱਕ ਕ- ਕਚਹਿਰੀ ਰੋਡ ਹੈ, ਵੀ ਇਹਨਾਂ ਦਾ ਜਿਹੜਾ ਪਹਿਲ ਦੇ ਆਧਾਰ ਤੇ ਇਹਦਾ ਸਫਾਈ ਦਾ ਜਿਹੜਾ ਟੈਂਡਰ ਹੈ ਉਹ ਦੁਬਾਰੇ ਕਾਲ ਕੀਤਾ ਜਾਵੇ। ਜੇ ਉਹ ਬੰਦਾ ਭੱਜ ਗਿਆ, ਉਹਨੂੰ ਬਲੈਕ ਲਿਸਟ ਕੀਤਾ ਜਾਵੇ, ਵੀ ਇਹਦਾ ਕੋਈ ਪ੍ਰੋਪਰ ਹੱਲ ਲੱਭੋ। ਪ੍ਰਧਾਨ ਜੀ ਨੇ ਸਾਨੂੰ ਪਹਿਲਾਂ ਵਿਸ਼ਵਾਸ ਵੀ ਦਿਵਾਇਆ ਸੀਗਾ ਤੇ ਵੀ ਚਲੋ ਕੋਈ ਨਹੀਂ, ਦਸ ਕੁ ਦਿਨਾਂ ਦੇ ਵਿੱਚ, ਅਸੀਂ ਹਫ਼ਤੇ ਦੇ ਵਿੱਚ ਮਸ਼ੀਨਾਂ ਆਉਣਗੀਆਂ। ਨਹੀਂ ਆਈਆਂ। ਮੈਂ ਪਰਸੋਂ ਇੱਥੇ ਆਪਾਂ ਖੜੇ ਵੀ ਸੀਗੇ। ਮੈਂ ਪਰ ਸਾਰੇ ਵਾਰਡ ਨੂੰ ਫੇਰ ਵੀ ਵਿਸ਼ਵਾਸ ਦਿਵਾਉਣਾ, ਮੈਂ ਵਾਰਡ ਵਾਸੀਆਂ ਨਾਲ ਆ, ਸ਼ਹਿਰ ਵਾਸੀਆਂ ਨਾਲ ਆ। ਆਪਾਂ ਨੂੰ ਕੋਈ ਇਸ ਦਾ ਮਤਲਬ ਨਹੀਂ ਹੈਗਾ ਵੀ ਅਸੀਂ ਕੋਈ ਐਮਐਲਏ ਦਾ ਜਾਂ ਕਿਸੇ ਦਾ ਹੋਰ, ਸਾਨੂੰ ਕੋਈ ਨਹੀਂ। ਅਸੀਂ ਵਾਰਡ ਵਾਸੀਆਂ ਨਾਲ, ਪਹਿਲਾਂ ਗਵਾਂਢੀਆਂ ਨਾਲ। ਸਾਨੂੰ ਪਤਾ ਹੈ ਵੀ ਇਸ ਏਰੀਏ ਦੇ ਵਿੱਚ ਲੰਘਣ ਨੂੰ ਥਾਂ ਨਹੀਂ ਹੈਗਾ। ਸਾਡੇ ਅੱਜ ਬਾ- ਗੁਰਦੁਆਰਾ ਸਾਹਿਬ ਕੋਲ, ਇਸ਼ਾਪੁਰ ਕੋਲੇ ਇੱਕ ਛੋਟਾ ਜਿਹਾ ਕੰਮ ਹੈ, ਕੱਲੀ ਲਾਈਨ ਉਹ ਚੱਲਦੀ ਹੈ, ਸਾਰੀ ਚੱਲਦੀ ਹੈ, ਉੱਥੇ ਇੱਕ ਬਾਂਸ ਵਾਲਾ ਬੰਦਾ ਨਹੀਂ ਭੇਜਿਆ ਗਿਆ। ਐਕਸੀਅਨ ਸਾਹਿਬ ਨੂੰ ਵੀ ਕਿਹਾ ਤੇ ਅਸੀਂ ਐਸਡੀਓ ਸਾਹਿਬ ਨੂੰ ਵੀ ਕਿਹਾ, ਜੇਈ ਨੂੰ ਵੀ ਕਿਹਾ, ਪਰ ਉਹ ਮਸਲਾ ਜਿਉਂ ਦੀ ਤਿਉਂ ਹੈ। ਸਾਰੀਆਂ ਲਾਈਨਾਂ ਖਾਲੀ ਨੇ ਬਾਕੀ ਦੀਆਂ, ਉੱਥੋਂ ਇੱਕ ਮੇਨ ਹਾਲ ਬੰਦ ਹੈ, ਉਹ ਵੀ ਨਹੀਂ ਖੁਲ੍ਹਾਇਆ ਗਿਆ। ਇਹਨਾਂ ਨੂੰ ਬਥੇਰਾ ਕਿਹਾ। ਅਸੀਂ ਫੇਰ ਵੀ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਮਸਲਾ ਹੈ ਇਹ ਤੁਰੰਤ ਹੱਲ ਕੀਤਾ ਜਾਵੇ। ਪਰ ਮੈਂ ਵਿਸ਼ਵਾਸ ਦਿਵਾਉਣਾ ਵਾਰਡ ਵਾਸੀਆਂ ਨੂੰ ਵੀ ਮੈਂ ਵਾਰਡ ਵਾਸੀਆਂ ਦੇ ਨਾਲ ਆ। ਕੋਈ ਇਹ ਨਹੀਂ ਵੀ ਜੇ ਹੁਣ ਤੁਹਾਡਾ ਆਪਣਾ ਕੰਮ ਬਣਦਾ ਤਾਂ ਹੁਣ ਜਿੰਨੇ ਦਿਨ ਕਹੋਗੇ ਓਨੇ ਦਿਨ ਅਸੀਂ ਮੂਹਰੇ ਲੱਗ ਕੇ ਤੁਹਾਡੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ। ਪਰ ਮੇਰਾ ਲੇਟ ਆਉਣ ਦਾ ਕਾਰਨ ਕੀ ਸੀ? ਉੱਥੇ ਇੱਕ ਪੀਟਰ ਅਹ, ਮਹਿਕਮੇ ਨੇ ਭੇਜਤਾ ਸੀਗਾ, ਪੀਟਰ ਅਸੀਂ ਲਵਾਉਣ ਲੱਗੇ ਸੀ ਉੱਥੇ ਥੋੜਾ ਜਿਹਾ ਜਿੱਥੇ ਮੇਨ ਹਾਲ ਤੇ ਲਾਉਂਦੇ ਸੀ, ਉਹ ਕਹਿੰਦੇ ਵੀ ਇੱਥੇ ਨਹੀਂ ਲਾਓ ਤੁਸੀਂ, ਪਾਣੀ ਨਾ ਸਿੱਟੋ ਇੱਥੇ। ਅਸੀਂ ਫੇਰ ਵੀ ਉਹਨਾਂ ਨੂੰ ਸਹਿਮਤੀ ਨਾਲ ਕਰਕੇ ਅਸੀਂ ਉੱਥੇ ਪੀਟਰ ਲਵਾ ਕੇ ਆਏ ਹਾਂ। ਹੁਣ ਅਸੀਂ ਤਾਂ ਅਸੀਂ ਤੁਹਾਡੀ ਹਾਜ਼ਰੀ ਦੇ ਵਿੱਚ ਪਹੁੰਚੇ ਹਾਂ ਤੇ ਅਸੀਂ ਲੇਟ ਆਉਣ ਦੀ ਅਸੀਂ ਤੁਹਾਡੋਂ ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।